ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅ, ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਜਾਣੀ ਪੁਰਾਣੀ, ਬੇਹੱਦ ਪੁਰਾਣੀ ਥਾਂ ਦੇ ਰੂਬਰੂ ਕਰਾਉਣ ਜਾ ਰਹੇ ਹਾਂ, ਜਿੱਥੇ ਉੱਨੀ ਸੌ ਪਚਾਸੀ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਉਸ ਮਹਾਨ ਜੋੜੀ ਦਾ, ਜਾਣੀ ਕਿ Amar Singh Chamkila ਅਤੇ ਬੀਬਾ ਅਮਰਜੋਤ ਕੌਰ ਦਾ ਅਖਾੜਾ ਲੱਗਿਆ ਸੀ। ਮੈਂ ਗੱਲ ਕਰ ਰਿਹਾ ਜੀ ਪਿੰਡ Buttar Kalan ਦੀ, ਜਿਹੜਾ ਕਿ ਮੋਗੇ ਜ਼ਿਲ੍ਹੇ ਦੇ ਵਿੱਚ ਹੈ ਜੀ। ਤੇ ਹੁਣ ਮੈਂ Buttar Kalan ਕਹਿ ਤਾ, ਤਕਰੀਬਨ ਜਿਹੜੇ ਅ, ਸਰੋਤੇ ਨੇ ਪੁਰਾਣੇ, ਕਿਉਂਕਿ ਇਹ ਪਿੰਡ 'ਚ ਅਖਾੜਾ ਜਦੋਂ ਲੱਗਿਆ ਸੀ, ਅੱਜ ਤੱਕ ਜਾਣੀ ਇਸ ਪਿੰਡ ਦਾ ਅਖਾੜਾ ਬਹੁਤ ਜਾਣੀ ਇਲਾਕੇ ਦੇ ਵਿੱਚ ਮਸ਼ਹੂਰ ਹੋਇਆ ਸੀ। ਤਾਂ ਉਹ ਭਰਾਵਾਂ ਨੂੰ ਜਿਨ੍ਹਾਂ ਨੇ ਇਹ ਅਖਾੜਾ ਦੇਖਿਆ ਸੀ, ਤਾਂ ਵਾਕਈ ਅੱਗੇ ਮੈਂ ਜਿਵੇਂ ਫੋਟੋਆਂ ਲਾਊਂਗਾ ਉਸ ਅਖਾੜੇ ਦੀਆਂ, ਤੁਰੰਤ ਜਾਣੀ ਉਹਨਾਂ ਦੀਆਂ ਯਾਦਾਂ ਪੁਰਾਣੀਆਂ ਜਿਹੜੀਆਂ, ਇਹਨੂੰ ਤਾਂ ਲਾ ਲਓ ਵੀ ਤੁਸੀਂ ਪਚਾਸੀ ਦੇ ਹਿਸਾਬ ਨਾਲ ਬਿਆਲੀ ਤਰਤਾਲੀ ਸਾਲ ਹੋ ਗਏ ਹਨਾ ਇਹ ਚੀਜ਼ ਨੂੰ, ਤਾਂ ਉਹਨਾਂ ਦੀਆਂ ਤਾਜ਼ਾ ਹੋ ਜਾਣਗੀਆਂ ਉਹ ਚੀਜ਼ਾਂ ਹਨਾ। ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ, ਤੇ ਵੇਖ ਸਕਦੇ ਹੋ ਤੁਸੀਂ, ਇੱਥੋਂ ਆਪਾਂ ਸ਼ੁਰੂ ਕਰੀਏ। ਇਹ ਜਿਹੜੀ ਥਾਂ ਮੈਂ ਤੁਹਾਨੂੰ ਦਿਖਾ ਰਿਹਾ ਜੀ ਪਿੰਡ Buttar Kalan ਦੀ, ਇਹ ਜਿਹੜਾ ਬਗਲ ਕੀਤਾ ਹੋਇਆ, ਇਹ ਖੂਬਸੂਰਤ ਥਾਂ ਹੈ ਜੀ ਜਿਹੜੀ ਇਹ Dharamshala ਹੈ ਜੀ ਪਿੰਡ ਦੀ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਵੇਖੋ ਕਿ ਆਮ ਤੌਰ ਤੇ ਪਿੰਡਾਂ ਦੀਆਂ Dharamshala ਦਾ ਵੀ ਤਕਰੀਬਨ ਉਹਨਾਂ ਦੀ ਮਤਲਬ ਹਾਲਤ ਪਤਾ ਹੀ ਆ ਆਪਾਂ ਨੂੰ ਵੀ ਮਤਲਬ ਇੰਨਾ ਜ਼ਿਆਦਾ ਜਾਣੀ ਸੁਧਾਰ ਨਹੀਂ ਹੁੰਦਾ ਹੈਗਾ, ਪਰ ਇਹ ਜਾਣੀ ਦੇਖੋ ਤੁਸੀਂ ਵੀ ਹੈਰਾਨ ਹੋ ਗਿਆ ਮੈਂ ਵੀ ਇਹ ਚੀਜ਼ ਵੇਖ ਕੇ ਵੀ ਇੰਨੀ ਸਾਂਭ ਸੰਭਾਲ ਜਾਣੀ Buttar Kalan ਪਿੰਡ ਵਾਲਿਆਂ ਨੇ ਆਪ ਦੀ ਪਿੰਡ ਦੀ Dharamshala ਨੂੰ ਜਾਣੀ ਇੰਨਾ ਤਵੱਜੋ ਦੇ ਕੇ ਇਹ ਚੀਜ਼ ਨੂੰ ਜਿਵੇਂ ਹਰਾ ਭਰਿਆ ਰੱਖਿਆ ਹੋਇਆ ਜੀ। ਦੇਖੋ ਲਾ ਲਓ ਵੀ ਤੁਸੀਂ ਉੱਨੀ ਸੌ ਪਚਾਸੀ 'ਚ ਫਰਵਰੀ ਮਹੀਨੇ 'ਚ ਇੱਥੇ Amar Singh Chamkila ਜੀ ਦਾ ਅਖਾੜਾ ਲੱਗਿਆ ਸੀ, ਉਸ ਵੇਲੇ ਦੀ ਇਹ Dharamshala ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਜਾਣੀ ਤੁਹਾਨੂੰ ਜਦੋਂ ਮੈਂ ਫੋਟੋਆਂ ਲਾਊਂਗਾ, ਇਹ ਜਿਹੜੇ ਤੁਹਾਨੂੰ ਰੋਸ਼ਨਦਾਨ ਦਿਖ ਰਹੇ ਨੇ, ਮੋਰੀਆਂ ਦਿਖ ਰਹੀਆਂ ਨੇ, ਖਾਸ ਗੱਲ ਤਾਂ ਆਹੀ ਹੈ ਇਹਦੇ ਵਿੱਚ ਵੀ ਇੱਕ ਵੀ ਜਾਣੀ ਚੀਜ਼ Dharamshala ਦੀ ਉੱਨੀ ਸੌ ਪਚਾਸੀ ਤੋਂ ਬਾਅਦ ਨਹੀਂ ਬਦਲੀ ਗਈ। ਠੀਕ ਹੈ ਜੀ, ਇੱਕ ਵੀ ਚੀਜ਼। ਅੱਗੇ ਜਾ ਕੇ ਤੁਸੀਂ ਫੋਟੋ ਵੇਖੋਗੇ ਨਾ ਜਦੋਂ ਇਸ ਅਖਾੜੇ ਦੀਆਂ, ਬਿਲਕੁਲ ਇਸੇ ਜਾਣੀ ਜਿਹੜੀ ਆਹ ਸੱਜੇ ਪਾਸੇ ਤੁਸੀਂ ਮੋਰੀ ਵੇਖ ਰਹੇ ਹੋ ਨਾ, ਔਰ ਉੱਤੇ ਜਿਹੜੇ ਰੋਸ਼ਨਦਾਨ ਹੈ ਉਹਨਾਂ ਦੇ ਵੀ ਤੁਸੀਂ ਜਾਣੀ ਡਿਜ਼ਾਈਨ ਵੇਖੋਗੇ ਤਾਂ ਬਿਲਕੁਲ ਇੰਨ ਬਿੰਨ ਜਾਣੀ ਉਹੀ ਉਸੇ ਤਰ੍ਹਾਂ ਉਹੀ ਜਾਣੀ ਥੋੜ੍ਹਾ ਜਿਹਾ ਰੰਗ ਦਾ ਫਰਕ, ਚਲੋ ਸਮੇਂ-ਸਮੇਂ ਬਾਅਦ ਬੰਦਾ ਰੰਗ ਆਪਣੇ ਵੱਖੋ ਵੱਖਰੇ ਤਰੀਕੇ ਨਾਲ ਕਰਾ ਲੈਂਦਾ ਹੁੰਦਾ, ਪਰ ਦੇਖੋ ਵੀ ਤੁਸੀਂ Buttar Kalan ਦੀ ਉਹ Dharamshala ਵੀ ਜਿੱਥੇ Amar Singh Chamkila ਜੀ ਨੇ ਉੱਨੀ ਸੌ ਪਚਾਸੀ ਦੇ ਵਿੱਚ ਅਖਾੜਾ ਲਾਇਆ ਸੀਗਾ। ਇਹ ਲਾਓ ਵੀ ਤੁਸੀਂ ਇਹ ਜਿਹੜਾ ਹੁਣ ਜਾਣੀ ਚਲੋ ਸਮੇਂ ਦੇ ਹਿਸਾਬ ਨਾਲ ਜਿਹੜੇ ਆਸ-ਪਾਸ ਵਾਲਾ ਜਿਹੜਾ ਇਹ ਤੁਸੀਂ ਵੇਖ ਰਹੇ ਹੋ, ਘਰ ਵੇਖ ਰਹੇ ਹੋ, ਛੱਤਿਆ ਜਾਂਦਾ ਜੀ ਸਮੇਂ ਬਾਅਦ, ਜਿਵੇਂ ਹਨਾ ਬਹੁਤ ਪਿੰਡਾਂ 'ਚ ਜਿਵੇਂ ਉਹ ਥਾਵਾਂ ਪਈਆਂ ਨੇ, ਬਰੋਟੇ ਪਏ ਨੇ ਜਿੱਥੇ ਉਸ ਮਹਾਨ ਜੋੜੀ ਨੇ ਅਖਾੜਾ ਲਾਇਆ ਸੀਗਾ, ਪਰ ਉਹਨਾਂ ਦੇ ਆਲੇ ਦੁਆਲੇ ਜ਼ਰੂਰ ਉਹ ਚੀਜ਼ਾਂ ਕਵਰ ਹੋ ਚੁੱਕੀਆਂ ਜੀ ਹੁਣ ਹਨਾ। ਪਰ ਆਹ ਜਿਹੜਾ ਪਿੰਡ ਦਾ ਜਿਹੜਾ ਇਹ ਅਖਾੜਾ ਸੀ ਜਿੱਥੇ ਆਹ ਤੁਹਾਨੂੰ ਜਿਹੜੀ ਆਹ ਚੀਜ਼ ਦਿਖਾ ਰਹੇ ਹਾਂ, ਇਸ Dharamshala ਤੇ ਜਿਹੜਾ ਜਾਣੀ ਖੜ ਕੇ chamkila ਸਾਹਿਬ ਨੇ ਅਖਾੜਾ ਲਾਇਆ ਸੀਗਾ, ਜਿਵੇਂ ਕਹਿ ਦਈਏ ਆਪਾਂ ਇਸ ਦੀ ਡਿਉਢੀ ਤੇ ਖੜ ਕੇ ਅਖਾੜਾ ਲਾਇਆ ਸੀਗਾ, ਤਾਂ ਅੱਜ ਵੀ ਇਸ Dharamshala ਦੇ ਮੂਹਰਿਓਂ ਲੰਘਦੇ ਉਹਨਾਂ ਲੋਕਾਂ ਨੂੰ ਜਾਣੀ ਮੇਰੇ ਖਿਆਲ ਨਾਲ ਚਲੋ ਟਾਈਮ ਨਹੀਂ ਸੀਗਾ, ਖੈਰ ਪਿੰਡ ਵਾਲਿਆਂ ਨਾਲ ਵੀ ਕਦੇ ਦੁਬਾਰਾ ਗੱਲਬਾਤ ਕਰਾਂਗੇ। ਲੰਘਦੇ ਵੜਦੇ ਅਗਲੇ ਵੀਡੀਓ ਵਿੱਚ ਨਾ ਅਸੀਂ ਤੁਹਾਨੂੰ ਪਿੰਡ ਦੇ ਮੋਹਤਬਰ ਬੰਦਿਆਂ ਨਾਲ ਗੱਲਬਾਤ ਵੀ ਕਰਾਵਾਂਗੇ ਸਪੈਸ਼ਲ ਇਸ Dharamshala ਨੂੰ ਲੈ ਕੇ। ਦੇਖੋ, ਬਾਕੀ ਯਾਦਾਂ ਤਾਂ ਜੁੜੀਆਂ ਹੀ ਹੈਗੀਆਂ ਨੇ ਇਸ Dharamshala ਨਾਲ। ਇਹ ਵੀ ਬਹੁਤ ਵੱਡੀ ਗੱਲ ਹੋ ਸਕਦੀ ਹੈ ਵੀ ਜਿੱਥੇ ਉਹ ਮਹਾਨ ਜੋੜੀ ਅਖਾੜਾ ਲਾ ਕੇ ਗਈ ਹੈ। ਇਸ ਪਿੰਡ 'ਚ ਕਾਫੀ ਕਲਾਕਾਰ ਜਾਣੀ ਉਹ ਟਾਈਮ ਦੇ ਵੀ ਆਉਂਦੇ ਰਹੇ ਨੇ, ਪਰ ਜਾਣੀ ਇੱਥੇ ਜਿਹੜਾ ਅਖਾੜਾ ਲੱਗਿਆ ਸੀਗਾ ਉਹ Amar Singh Chamkila ਜੀ ਦਾ ਲੱਗਿਆ ਸੀਗਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਵੇਟ ਹੋਰ ਕਰ ਲਓ ਫੋਟੋਆਂ ਵੇਖਣ ਤੋਂ ਪਹਿਲਾਂ, ਥੋੜ੍ਹੀ ਜਿਹੀ ਤੁਹਾਨੂੰ ਡਿਟੇਲ ਜਾਣਕਾਰੀ ਇਸ ਅਖਾੜੇ ਦੀ, ਕਿੱਥੋਂ ਬਰਾਤ ਆਈ ਸੀ, ਉਹਦੀ ਇੱਕ ਅੱਧੇ ਮਿੰਟ 'ਚ ਮੈਂ ਤੁਹਾਨੂੰ ਜਾਣਕਾਰੀ ਦੇ ਕੇ ਗਾਹਾਂ ਉਹਨਾਂ ਦੀਆਂ ਅੱਗੇ ਫੋਟੋਆਂ ਆਪਾਂ ਤੁਹਾਨੂੰ ਲਾ ਦਾਂਗੇ। ਅਖਾੜੇ ਦੀਆਂ ਫੋਟੋਆਂ ਬਹੁਤ ਜਾਣੀ ਖੂਬਸੂਰਤ ਨੇ ਜੀ, ਅਜਿਹੀਆਂ ਫੋਟੋਆਂ ਮੇਰੇ ਖਿਆਲ ਨਾਲ ਦੁਰਲਭ ਨੇ ਇਹ ਫੋਟੋਆਂ। ਸਿੱਧੀ ਜਿਹੜੀ ਸਪਸ਼ਟ ਸ਼ਬਦਾਂ 'ਚ ਜਿਹੜੀ ਮੈਂ ਤੁਹਾਨੂੰ ਗੱਲ ਕਹੂੰਗਾ, ਕਿਉਂਕਿ ਇਸ ਅਖਾੜੇ ਵਿੱਚ chamkila ਸਾਹਿਬ ਨੇ ਜਾਣੀ ਪੱਗ ਬੰਨੀ ਹੋਈ ਹੈ, ਜਾਣੀ ਤੁਰਲਾ ਛੱਡਿਆ ਹੋਇਆ ਤੇ ਬਹੁਤ ਬਾਕਮਾਲ ਜਾਣੀ ਜਿਵੇਂ ਹੰਸਾਂ ਦਾ ਜੋੜਾ ਖੜਿਆ ਹੁੰਦਾ ਜੀ। ਤੇ ਦੋ ਦਿਨ ਲੱਗੇ ਸੀਗੇ ਜੀ ਇਹਨਾਂ ਦੇ ਲਗਾਤਾਰ ਜਾਣੀ ਇਹ chamkila ਸਾਹਿਬ ਦਾ ਪ੍ਰੋਗਰਾਮ ਨਾ। ਇੱਕ ਦਿਨ ਪਹਿਲਾਂ ਜਾਣੀ ਮੰਗਣੇ ਤੇ ਆਏ ਸੀਗੇ ਤੇ ਦੂਜੇ ਦਿਨ ਵਿਆਹ ਤੇ ਇਹ ਪ੍ਰੋਗਰਾਮ ਲੱਗਿਆ ਸੀਗਾ। ਤੇ ਆਮ ਤੌਰ ਤੇ ਚਲੋ ਮੰਗਣਾ ਹੋਣ ਤੋਂ ਬਾਅਦ ਥੋੜ੍ਹਾ ਵਕਫਾ ਪਾ ਲਿਆ ਜਾਂਦਾ, ਪਰ ਇਹ ਜਾਣੀ ਦੋਨੋਂ ਦੂਜੇ ਦਿਨ ਜਾਣੀ ਵਿਆਹ ਹੋ ਗਿਆ ਸੀਗਾ ਜੀ। ਇਹ ਆਈ ਸੀ ਜੀ ਬਾਂਦਰ ਤੋਂ ਬਰਾਤ, ਬਾਂਦਰ ਜਿਹੜਾ ਕੋਟਕਪੁਰੇ ਦੇ ਕੋਲ ਹੈ, ਉੱਥੋਂ ਬਰਾਤ ਆਈ ਸੀਗੀ। ਤੇ ਮਲਕੀਤ ਸਿੰਘ ਬੁੱਟਰ ਵਾਲੇ ਜਿਹੜੇ ਪ੍ਰਧਾਨ ਨੇ ਜੀ, ਉਹਨਾਂ ਦੇ ਪਰਿਵਾਰ 'ਚ ਇਹ ਅਖਾੜਾ ਲੱਗਿਆ ਸੀਗਾ ਜੀ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਦੋ ਦਿਨ ਇਹ ਪ੍ਰੋਗਰਾਮ ਲੱਗਿਆ ਸੀਗਾ। ਇੱਕ ਦਿਨ ਪਹਿਲਾਂ chamkila ਸਾਹਿਬ ਜਦੋਂ ਇੱਥੇ ਜਾਣੀ ਪ੍ਰੋਗਰਾਮ ਲੱਗਿਆ ਸੀਗਾ ਤੇ ਉਦੋਂ ਬਿਨਾਂ ਪੱਗ ਤੋਂ ਆ ਗਏ ਸੀਗੇ, ਤੇ ਪਰਿਵਾਰ ਵਾਲਿਆਂ ਨੇ ਦੱਸਿਆ ਸੀਗਾ ਵੀ ਪਹਿਲਾਂ ਵੀ ਜਿਵੇਂ ਉਹਨਾਂ ਦੇ ਦੱਸਣ ਮੁਤਾਬਕ ਮੈਂ ਉਵੇਂ ਤੁਹਾਨੂੰ ਦੱਸ ਰਿਹਾ, ਕਹਿੰਦੇ ਵੀ chamkila ਪਹਿਲਾਂ ਐਂ ਆ ਗਿਆ ਸਾਡੇ ਜਾਣੀ ਇੱਕ ਦਿਨ ਪਹਿਲਾਂ, ਵੀ ਅਸੀਂ ਕਿਹਾ ਵੀ ਯਾਰ ਤੂੰ ਕਹਿੰਦਾ ਵੀ ਐਂ ਕਹਿੰਦਾ ਚਮਕੀਲੇ ਆ ਗਿਆ ਵੀ ਪੱਗ ਪੁੱਗ ਨਹੀਂ ਬੰਨੀ। ਕਹਿੰਦਾ ਅੱਛਾ ਪੱਗ ਬੰਨਣੀ ਸੀ ਜੀ, ਕੋਈ ਨਹੀਂ, ਕਹਿੰਦਾ ਜੀ ਮੈਂ ਫਿਰ ਕੱਲ੍ਹ ਪੱਗ ਬੰਨ੍ਹ ਕੇ ਅਖਾੜਾ ਲਾਊਂਗਾ। ਤੇ ਉਹਨਾਂ ਨੇ ਜਾਣੀ ਇਸ ਤਰ੍ਹਾਂ ਦੱਸੀ ਉਹ ਗੱਲ। ਤੇ ਵੇਖ ਸਕਦੇ ਹੋ ਤੁਸੀਂ ਤੁਰਲਾ ਜਦੋਂ ਛੱਡਿਆ ਹੁੰਦਾ ਸੀ ਜੇ ਉਦੋਂ ਦਾ ਫਿਰ ਜਾਣੀ ਕੀ ਜਾਣੀ ਚਿਹਰੇ ਦਾ ਤੁਸੀਂ ਪ੍ਰਤਾਪ ਦੇਖ ਸਕਦੇ ਹੋ, ਕਿੰਨਾ ਜਾਣੀ ਲੱਟ ਲੱਟ ਕਰਦਾ ਸੀਗਾ ਜੀ ਚਿਹਰਾ ਇਹਨਾਂ ਦਾ, ਹੈ ਨਾ। ਤਾਂ ਲਓ ਜੀ ਤੁਹਾਨੂੰ ਫਿਰ ਫੋਟੋਆਂ ਵੀ ਵਿਖਾਈ ਦਿੰਦੇ ਆ ਜੀ। ਇਹ ਨੇ ਜੀ ਉਹ ਬੁੱਟਰ ਪਿੰਡ ਦੀਆਂ ਫੋਟੋਆਂ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਹੁਣ ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਚਲੋ ਜਿਹੜੀ ਮੈਂ ਵੀਡੀਓ 'ਚ ਤੁਹਾਨੂੰ ਦੱਸੀ ਹੈ ਵੀ ਹੈ ਨਾ ਉਹੀ ਇਹ Dharamshala, ਵੇਖੋ ਜਮਾਂ ਸੇਮ ਡਿਟੋ ਫੋਟੋ ਨਾਲ ਤੁਸੀਂ ਆਹ ਮੈਂ ਵੀਡੀਓ ਚਲਾ ਰਿਹਾ ਤੇ ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਆਹ ਸੱਜੇ ਪਾਸੇ ਜਿਹੜੀ ਮੋਰੀ ਹੈ ਤੇ ਉੱਤੇ ਜਿਹੜਾ ਰੋਸ਼ਨਦਾਨ ਹੈ, ਵੇਖੋ ਤੁਸੀਂ ਜਮਾਂ ਉਹੀ ਚੀਜ਼। ਇਹਦਾ ਬਹੁਤ ਵੱਡੀ ਗੱਲ ਪਿੰਡ ਵਾਲਿਆਂ ਵਾਸਤੇ ਜਾਣੀ ਅਸੀਂ ਧੰਨਵਾਦ ਕਰਦੇ ਹਾਂ, ਬੜੇ ਵਧਾਈ ਦੇ ਪਾਤਰ ਨੇ ਪਿੰਡ ਵਾਲੇ, ਬੁੱਟਰ ਪਿੰਡ ਵਾਲੇ, ਉੱਥੋਂ ਦੀ ਜਿਹੜੀ ਪੰਚਾਇਤ ਹੈ, ਸਰਪੰਚ ਸਾਹਿਬ ਹੋਣਗੇ ਜੋ ਵੀ ਹੈ ਨਾ, ਵੀ ਤੁਸੀਂ ਇੰਨਾ ਇਸ ਚੀਜ਼ ਨੂੰ ਜਾਣੀ ਸੰਭਾਲ ਕੇ ਰੱਖਿਆ ਹੋਇਆ, ਬਹੁਤ ਬਹੁਤ ਤੁਹਾਡਾ ਜਾਣੀ ਧੰਨਵਾਦ ਹੈ ਇਸ ਚੀਜ਼ 'ਤੇ। ਮੈਂ ਤਾਂ ਕਹਿੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਆਪਣੀਆਂ ਜਿਹੜੀਆਂ ਵਿਰਾਸਤਾਂ ਨੇ, ਜਿਹੜੇ ਪੁਰਾਣੇ ਜਿਹੜੀਆਂ ਦਰਵਾਜ਼ੇ ਨੇ ਪੁਰਾਣੇ, ਬਹੁਤ ਪਿੰਡਾਂ 'ਚ ਜਿਵੇਂ ਅਸੀਂ ਹੁਣ ਵਿਚਰਦੇ ਹਾਂ ਬਾਈ, ਤਾਂ ਬਹੁਤ ਜਾਣੀ ਐਨ ਪੂਰੇ ਜਿਵੇਂ ਕਹਿ ਦਈਏ ਵੀ ਘੈਂਟ ਬਣਾ ਕੇ ਰੱਖੇ ਹੋਏ ਨੇ, ਤੇ ਕਿਸੇ ਕਿਸੇ ਪਿੰਡ 'ਚ ਬਹੁਤ ਖਸਤਾ ਹਾਲਤ ਹੈ ਉਹਨਾਂ ਦੀ। ਤੇ ਇਹ ਜਾਣੀ ਜਿਹੜੇ chamkila ਸਾਹਿਬ ਦੇ ਇੱਥੇ ਕੁੜਤਾ ਤੇ ਚਾਦਰਾ ਲਾਇਆ ਹੋਇਆ, ਮੇਰੇ ਖਿਆਲ ਨਾਲ ਇਹ ਵੀ ਕਿਤੇ ਸ਼ਾਇਦ ਪਹਿਲਾਂ ਕਿਸੇ ਫੋਟੋ 'ਚ ਨਹੀਂ ਆਇਆ। ਤੇ ਬੀਬਾ ਜੀ ਦੇ ਜਿਹੜਾ ਸੂਟ ਖੈਰ ਪਾਇਆ ਹੋਇਆ, ਉਹ ਆਪਾਂ ਜਿਹੜੀਆਂ ਮਾਛੀਵਾੜਾ ਸਾਹਿਬ ਤੋਂ ਜਿਹੜੀਆਂ ਤੁਹਾਨੂੰ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕੀਤੀ ਸੀਗੀਆਂ ਮੈਂ chamkila ਸਾਹਿਬ ਦੇ ਜਿੱਥੇ ਪੈਂਟ ਸ਼ਰਟ ਪਾਈ ਹੋਈ ਹੈ, ਇਹ ਉਹੀ ਜਾਣੀ ਬੀਬਾ ਜੀ ਦੇ ਇੱਥੇ ਉਹਨਾਂ ਨੇ ਉਹੀ ਸੂਟ ਪਾਇਆ ਹੋਇਆ। ਉਹ ਵੀ ਪਚਾਸੀ ਦੀਆਂ ਹੀ ਫੋਟੋਆਂ ਸੀਗੀਆਂ ਤੇ ਇਹ ਵੀ ਪਚਾਸੀ ਦੀਆਂ ਹੀ ਨੇ। ਇਸ ਤੋਂ ਬਾਅਦ ਤੁਹਾਨੂੰ ਅਗਲੀ ਫੋਟੋ ਦਿਖਾਉਣਾ ਜੀ। ਬਾਕੀ ਤੁਸੀਂ ਪਹਿਲਾਂ Dharamshala ਵੇਖੋ, ਕਿਸੇ ਟਾਈਮ ਕੀ ਉੱਨੀ ਸੌ ਪਚਾਸੀ ਦੇ ਵਿੱਚ ਬਈ ਇੱਥੇ ਰੰਗ ਭਾਗ ਲੱਗੇ ਹੋਣੇ ਪੂਰੇ ਹੈਂ, ਕਲੇਖੇ ਦਾ ਪੂਰਾ ਦੋ ਤਿੰਨ ਘੰਟੇ ਵਾਸਤੇ ਤਾਂ ਇਹ ਥਾਂ ਪੂਰੀ ਸਵਰਗ ਬਣਾਤੀ ਹੋਊਗੀ। ਵਾਕਈ ਜਾਣੀ ਇਹ ਚੀਜ਼ਾਂ ਉਹੀ ਲੋਕ ਸਮਝ ਸਕਦੇ ਆ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਨਾਲ ਲਗਾਓ ਰਿਹਾ। ਤੇ ਹੁਣ ਆਉਂਦੇ ਆ ਜੀ ਇਹਦੇ ਨਾਲ ਦੀ ਹੀ ਜਿਹੜੀ ਅਗਲੀ ਫੋਟੋ ਹੈ। ਇੱਥੇ ਦੇਖੋ ਤੁਸੀਂ, ਇਹ ਇਹ ਜਿਹੜੀ ਅਗਲੀ ਫੋਟੋ ਹੈ ਜੀ, ਇਹ ਬਿਲਕੁਲ ਕੋਲ ਦੀ ਹੈ ਤੇ ਇੱਥੇ ਤਾਂ ਜਮਾਂ ਜਾਣੀ ਵੇਖ ਸਕਦੇ ਹੋ ਤੁਸੀਂ ਗਾਉਂਦਿਆਂ ਨੂੰ, ਹੈ ਨਾ। ਇਹਦੇ ਵਿੱਚ ਤੁਸੀਂ ਉੱਤੇ ਉਹੀ ਮੈਂ ਤੁਹਾਨੂੰ ਮਤਲਬ ਇੱਕੋ ਗੱਲ ਜਿਹੜੀ ਮੈਂ ਵਾਰ-ਵਾਰ ਕਹਿ ਰਿਹਾ ਵੀ ਥਾਂ ਬਿਲਕੁਲ ਸੇਮ ਹੈ ਜੀ। ਥੋੜ੍ਹਾ ਜਿਹਾ ਜਿਹੜਾ ਉੱਤੇ ਡਿਜ਼ਾਈਨ ਬਣਿਆ ਹੋਇਆ ਪੜਛੱਤੀ ਤੋਂ ਉੱਤੇ, ਉਹ ਉੱਤੇ ਲਾਲ ਰੰਗ ਦਾ ਜਾਣੀ ਇੱਟਾਂ ਨੂੰ ਉਹੀ ਰੰਗ ਦਿੱਤਾ ਹੋਇਆ, ਤੇ ਥੱਲੇ ਜਿਹੜੀ ਖਿੜਕੀ ਹੈ ਜਿਹੜੀ ਉਹ ਸੇਮ ਹੀ ਹੈ ਜਮਾਂ, ਹੈ ਨਾ। ਇਸ ਫੋਟੋ 'ਚ ਖਾਸ ਗੱਲ ਜੇ ਮੈਂ ਪੁੱਛਾਂ ਤੁਹਾਨੂੰ ਤਾਂ ਕੀ ਲੱਗੀ ਹੈ ਤੁਹਾਨੂੰ ਦੱਸਿਓ ਥੋੜ੍ਹੀ ਜਿਹੀ। ਇਹੋ ਜਿਹਾ ਇਸ ਫੋਟੋ ਦੇ ਵਿੱਚ ਇੱਕ ਅਜਿਹਾ ਸ਼ਖਸ ਬੈਠਿਆ ਜਿਹੜਾ ਆਮ ਤੌਰ ਤੇ ਅਖਾੜਿਆਂ 'ਚ ਨਹੀਂ ਕਦੇ ਵੇਖਿਆ ਗਿਆ। ਇੱਕੇ ਵਾਰੀ ਇਹਨਾਂ ਦੀ ਫੋਟੋ ਆਈ ਆ, ਉਹ ਵੀ ਜਾਣੀ ਪਿੱਠ ਜੀ ਹਲਕਾ ਜਿਹਾ ਚਿਹਰਾ ਵਿਖਦਾ ਇਹਨਾਂ ਦਾ, ਉਹ ਨੇ ਜੀ ਕਿੱਕਰ ਡਾਲੇ ਵਾਲਾ। chamkila ਸਾਹਿਬ ਦੇ ਜਾਣੀ ਸ਼ਾਗਿਰਦ ਕਹਿ ਸਕਦੇ ਹਾਂ, ਇਹਨਾਂ ਦੇ ਛੋਟੇ ਭਾਈ ਕਹਿ ਸਕਦੇ ਹਾਂ, ਕਾਫੀ ਜਾਣੀ ਜਿਵੇਂ ਲਾਡਲੇ ਸ਼ਾਗਿਰਦ ਕਹਿ ਸਕਦੇ ਹਾਂ ਵੀ ਭਾਈਆਂ ਤੋਂ ਵੀ ਵੱਧ ਕੇ ਜਾਣੀ ਪਿਆਰ ਕਰਦੇ ਸੀ chamkila ਸਾਹਿਬ ਇਹਨਾਂ ਨੂੰ। ਤੇ ਕਿੱਕਰ ਡਾਲੇ ਵਾਲਾ ਜੀ ਜਿਹੜੇ ਜਾਣੀ ਤੁਸੀਂ ਵੇਖ ਸਕਦੇ ਹੋ ਜਾਣੀ ਵਿਚਾਲੇ ਫੋਟੋ ਦੇ ਵਿੱਚ ਬੈਠੇ ਨੇ, ਜਾਣੀ Buttar Kalan ਪਿੰਡ ਦੇ ਵਿੱਚ ਇਸ ਅਖਾੜੇ ਦੇ ਵਿੱਚ chamkila ਸਾਹਿਬ ਨਾਲ ਕਿੱਕਰ ਬਾਈ ਕਿੱਕਰ ਡਾਲੇ ਵਾਲਾ ਜੀ ਵੀ ਜਾਣੀ ਬੈਠੇ ਆਏ ਸੀਗੇ। ਕਿਵੇਂ ਲੱਗੀ ਦੋਸਤੋ ਤੁਹਾਨੂੰ ਵੀਡੀਓ? ਅਸਲ 'ਚ ਦੋਸਤੋ ਇਹ Buttar Kalan ਪਿੰਡ ਦੀਆਂ ਸਿਰਫ ਪਰਿਵਾਰ ਕੋਲ ਇਹੀ ਦੋ ਫੋਟੋਆਂ ਬਚੀਆਂ ਸੀ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਸੀ ਜਿਵੇਂ ਰਿਸ਼ਤੇਦਾਰੀਆਂ 'ਚ ਐਲਬਮਾਂ ਜਾਂਦੀ ਹੁੰਦੀਆਂ ਨਾ, ਵੇਖਣ ਵਾਸਤੇ ਲੈ ਜਾਂਦੇ ਹੁੰਦੇ ਆ, ਤਾਂ ਉਹ ਅਕਸਰ ਹੀ ਜਾਣੀ ਇੱਕ ਅੱਧੀ ਫੋਟੋ ਜਾਣੀ ਕੱਢੇ ਲੈਂਦੇ ਹੁੰਦੇ ਸੀ। ਆਪਾਂ ਵੀ ਇੱਦਾਂ ਹੀ ਕਰਦੇ ਹੁੰਦੇ ਸੀਗੇ, ਠੀਕ ਹੈ ਜੀ। ਤੇ ਖੈਰ ਕੀ ਪਤਾ ਸੀ ਕਿਸੇ ਨੂੰ ਜਾਣੀ ਵੀ ਹੈ ਨਾ ਵੀ ਇਹ ਚੀਜ਼ਾਂ ਮੁੜ ਕੇ ਕਿੱਥੇ ਜਾਣੀ ਦੇਖਣ ਨੂੰ ਵੀ ਲੋਕ ਤਰਸਣਗੇ, ਹੈ ਨਾ ਜੀ। ਤੇ ਬਾਕੀ ਜਿਹੜੀ ਪਹਿਲੇ ਦਿਨ ਦੀ ਫੋਟੋ ਸੀਗੀ ਜੀ, ਜਿੱਥੇ ਆਪਾਂ ਕਹਿ ਦਈਏ ਵੀ ਬਿਨਾਂ ਪੱਗ ਤੋਂ chamkila ਸਾਹਿਬ ਦਾ ਅਖਾੜਾ ਲੱਗਿਆ ਸੀ, ਉਹ ਖੈਰ ਇਹਨਾਂ ਨੇ ਖਿੱਚੀਆਂ ਨਹੀਂ ਸੀ ਉੱਥੇ ਕੋਈ ਜਾਣੀ ਨਾ ਫੋਟੋ ਨਾ ਵੀਡੀਓ। ਵੀਡੀਓ ਤਾਂ ਇਸ ਅਖਾੜੇ ਦੀ ਵੀ ਨਹੀਂ ਹੈਗੀ ਖੈਰ ਇਹਨਾਂ ਨੇ ਬਣਾਈ, ਤੇ ਉਦੋਂ ਕਹਿੰਦੇ ਵੀ ਹੈ ਨਹੀਂ ਸੀ ਵੀਡੀਓ ਵਾਡੀਓ ਵਾਲਾ ਹਿਸਾਬ ਕਿਤਾਬ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਹਾਜ਼ਰ ਹੁੰਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਾਲ।
ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ। ਉੱਠ ਕੱਤ ਲੈ ਨੀ, ਉੱਠ ਕੱਤ ਲੈ ਸਵਾਸਾਂ ਵਾਲੀ ਨੂੰ। ਐਵੇਂ ਨਾ ਜਿੰਦੇ, ਐਵੇਂ ਨਾ ਜਿੰਦੇ ਮਾਣ ਕਰੀ। ਇੰਨਾ ਜ਼ਿਆਦਾ ਪੀ ਯਾਰ, ਰੋਜ਼ ਦਾ ਕੰਮ ਆ ਤੁਹਾਡਾ, ਪਤਾ ਨਹੀਂ ਲੱਗਦਾ। ਅੱਜ ਤੱਕ ਇੱਥੇ ਕੋਈ ਨਾ ਟਿਕਿਆ ਕੀ ਰਾਜਾ ਕੀ ਰਾਣਾ। ਅੱਜ ਤੱਕ ਇੱਥੇ ਕੋਈ ਨਾ ਟਿਕਿਆ ਕੀ ਰਾਜਾ ਕੀ ਰਾਣਾ। ਪੰਛੀ ਦੇ ਪਰਛਾਵੇਂ ਵਾਂਗੂ ਇੱਕ ਦਿਨ ਤਾਂ ਢਲ ਜਾਣਾ। ਸੱਚੇ ਕੰਮ ਨੂੰ ਨੀ, ਸੱਚੇ ਕੰਮ ਨੂੰ ਕਹੇ ਨਾ ਕਦੇ ਹੂੰ। ਐਵੇਂ ਨਾ ਜਿੰਦੇ, ਐਵੇਂ ਨਾ ਜਿੰਦੇ ਮਾਣ ਕਰੀ। ਧਿਆਨ ਮੇਰੇ ਵੱਲ, ਧਿਆਨ ਮੇਰੇ ਵੱਲ। ਛੱਡ ਦੇ ਇੱਥੇ ਧੱਕੇ ਦੇ ਨਾਲ ਹੱਕ ਬਗਾਨਾ ਖਾਣਾ। ਛੱਡ ਦੇ ਇੱਥੇ ਧੱਕੇ ਦੇ ਨਾਲ ਹੱਕ ਬਗਾਨਾ ਖਾਣਾ। ਪਾਪਾਂ ਨਾਲ ਕਮਾਇਆ ਪੈਸਾ ਨਾਲ ਤੇ ਨਹੀਂ ਜਾਣਾ। ਪੁੱਤ ਜੰਮਦਾ ਨੀ, ਪੁੱਤ ਜੰਮਦਾ ਮੱਚੂਗਾ ਜਿਵੇਂ ਰੂੰ। ਐਵੇਂ ਨਾ ਜਿੰਦੇ, ਐਵੇਂ ਨਾ ਜਿੰਦੇ ਮਾਣ ਕਰੀ। ਵੱਡੇ ਭਾਗਾਂ ਨਾਲ ਮਿਲੀ ਹੈ ਤੈਨੂੰ ਮਾਨਸ ਦੇਹੀ। ਅੰਤ ਸਮੇਂ ਤੇਰਾ ਕੋਈ ਨਹੀਂ ਬੇਲੀ, ਆਪਣਾ ਸਾਕ ਸਨੇਹੀ। ਬਿਨਾਂ ਨਾਮ ਤੋਂ ਨੀ, ਬਿਨਾਂ ਨਾਮ ਤੋਂ, ਹੋ ਬਿਨਾਂ ਨਾਮ ਤੋਂ ਦਾਤੇ ਨਾ ਪਾਉਣੀ ਤੂੰ। ਐਵੇਂ ਨਾ ਜਿੰਦੇ, ਐਵੇਂ ਨਾ ਜਿੰਦੇ ਮਾਣ ਕਰੀ।